ਯਾਰਾ ਜੀ ਅੱਜ ਅਸੀਂ ਜਲਾਦ ਸਾਹਿਬ ਦੇ ਦਰਬਾਰ ਵਿੱਚ ਦਰਸ਼ਨ ਦਰਾਈ ਕਰਨ ਆਏ ਸੀ ਜਦੋਂ ਮੈਂ ਆਪ ਦਰਸ਼ਨ ਕਰ ਰਿਹਾ ਸੀ ਮੇਰੇ ਦਿਨ ਦੇ ਵਿਚ ਆਇਆ ਕਿਉਂ ਨਾ ਆਪਣੇ ਸਰੋਤਿਆਂ ਨੂੰ ਵੀ ਲਾਗੂ ਕਰਕੇ ਚਾਹੇ ਜਾਣ ਕਿ ਆਓ ਸਾਹਿਬਾਂ ਦੇ ਦਰਸ਼ਨ ਕਰਕੇ ਕਰਾਈ ਨੀ ਯਾਰਾ ਜੀ ਗੁਰਪ੍ਰੀਤ ਸਾਹਿਬ ਸੰਜੀ ਜਿਆਰਾ ਜੀ ਖਾਜ ਜੀ ਆਇਆ ਮਾਹ ਕੰਮਲੂ ਰਾਜਾ ਸਾਹਿਬ ਦੇ ਮਜਾਰੇ ਨਿਤੇ ਰਾਜ ਸਾਹਿਬ ਦੇ ਦਰਬਾਰ ਦੇ ਵਿੱਚ ਅਸੀਂ ਦਰਸ਼ਨ ਦਿਵਾਰੇ ਕਰ ਰਹੇ ਹਾਂ ਨਾਲ ਸੰਤਨ ਵੀ ਦਰਸ਼ਨ ਦਿਵਾਰੇ ਕਰ ਰਹੇ ਹਾਂ ਜੀ ਇਹ ਤੁਸੀਂ ਲਾਈਵ ਤਸਵੀਰਾਂ ਰਾਜਾ ਸਾਹਿਬ ਦੇ ਦਰਬਾਰ ਦੇ ਵਿੱਚੋਂ ਲਾਈਵ ਤਸਵੀਰਾਂ ਦੇਖ ਰਹੇ ਹਾਂ ਸਾਰੇ ਸਭਾ ਹਰਿ ਕਰ ਜਲਦੀ ਜਲ ਬਖਸ਼ ਆਪਣੇ ਚਰਨਾਂ ਰੱਖੀ ਨਾਮ ਜਪਨ ਬਰਨ ਤੇ ਬੋਧ ਬਖਸ਼ ਜੀ ਗੁਰਬੈਲ ਕਾ ਹਸਨ ਜੀ ਇਸ ਦੁਨੀਆ ਤੇ ਨਾ ਉਸ ਪ੍ਰਾਣੀ ਦਾ ਹੀ ਰਹਿਣਾ ਵਾ ਜਿਹਦੇ ਨਾਮ ਜਪਣਾ ਤੇ ਨਾਮ ਨੂੰ ਹੀ ਸਲਾਮਾ ਵਾ ਹੋਰ ਤੇ ਕੋਈ ਕਿਸੇ ਨੂੰ ਕੋਈ ਪਛਤਾ ਨਹੀਂ ਪਾਉਣ ਗਿਆ ਤੇ ਕੋਣ ਆਇਆ ਕਿਤੇ ਜਿਹਦੇ ਨਾਮ ਜਪਿਆ ਇਹ ਉਹਨਾਂ ਦੀਆਂ ਬੜੀਆਂ ਬੜੀਆਂ ਬਿਲਡਿੰਗਾਂ ਬੜੀਆਂ ਵਾਂ ਉਹਨਾਂ ਦੇ ਹਸਤਾਨ ਬਣੇ ਵਾਂ ਜਿੰਦਾ ਕਿਹਦੇ ਨੇ ਨਾਮ ਨਹੀਂ ਜਪਣਾ ਉਹਨਾਂ ਦਾ ਘਰ ਦੇਖਣਾ ਕਿਸੇ ਦਾ ਬਾਹਰ ਦੇਖਣਾ ਤਾਂ ਇਹ ਰਾਜ ਸਾਹਿਬ ਨੇ ਨਾਮ ਜਪਿਆ ਕਿ ਜਿਨ੍ਹਾਂ ਦਾ ਜੱਤੀ ਪਿੰਡ ਮੰਨਣ ਹਨ ਸਾਡੇ ਪਿੰਡ ਦੇ ਕੋਲ ਸਾਡਾ ਪਿੰਡ ਜੀ ਕੋਲ ਤੋਂ ਇਹ ਚੱਕ ਮੂਸਾ ਮੈਂ ਜੰਪੜ ਤੋਂ ਚੱਕ ਮੂਸਾ ਦਾ ਅਸਲ ਜਿਹੜਾ ਹੈ ਤੇ ਲਿਆ ਉਹ ਕੀ ਉਹ ਤੋਹਿਆ ਦਰਸ਼ਨ ਕਰਵਾ ਕੇ ਮੇਰਾ ਦਰਲ ਕੀਤਾ ਕਿ ਜਦੋਂ ਮੈਂ ਅਸੀਂ ਰਾਜਾ ਸਾਹਿਬ ਦੇ ਦਰਸ਼ਨ ਦਰਸਾ ਲਈ ਕਰ ਰਹੇ ਆ ਕਿ ਸੰਗਤਾਂ ਨੂੰ ਵੀ ਲਾਈਵ ਦਰਸ਼ਨ ਦਰਸਾ ਲਈ ਰਹੀ ਜੀ